ਤੁਸੀਂ ਕੇਂਦਰ ਨਾਲ ਰਲ ਕੇ ਚੱਲ ਰਹੇ ਹੋ ਜਾਂ ਪੰਜਾਬ ਦੇ ਪੱਖੀ?
ਜੇਕਰ ਇਹੋ ਜਿਹੀਆਂ ਘਟੀਆ ਨੀਤੀਆਂ ਲੈ ਕੇ ਜਾਂ ਉਹ ਚਾਹੁਣਗੇ ਪੰਜਾਬ ਦੇ ਸਕੂਲਾਂ ਕਾਲਜਾਂ ਦੇ ਵਿੱਚ ਆਰ ਐਸ ਐਸ ਦੀਆਂ ਸ਼ਾਖਾ ਲੱਗਣ, ਤਾਂ ਇਹ ਅਸੀਂ ਹੋਣ ਨਹੀਂ ਦੇਣਾ ਗਾ। ਤਾਂ ਉਹ ਪੰਜਾਬ ਦੀ ਇੱਕ ਨਬਜ਼ ਤਾਂ ਸਮਝਦੇ ਨੇ ਵੀ ਪੰਜਾਬ 'ਚ ਕੁਝ ਮਰਜ਼ੀ ਹੋਈ ਜਾਵੇ, ਇਹ ਕੁਝ ਬੋਲਦੇ ਨਹੀਂ, ਪਰ ਉਹ ਪੰਜਾਬ ਦੀ ਦੂਜੀ ਨਬਜ਼ ਨਹੀਂ ਸਮਝਦੇ ਵੀ ਜਿੱਦਣ ਤੁਸੀਂ ਨਜਾਇਜ਼ ਕਰੋਗੇ ਫਿਰ ਉੱਧਰੋਂ ਕਿਸੇ ਦੀ ਵੀ ਨਹੀਂ ਸੁਣਦੇ, ਉੱਦਣ ਫਿਰ ਤੁਹਾਨੂੰ ਪੱਟ ਕੇ ਪਾਸੇ ਕਰ ਦੇਣਗੇ।
ਅੱਜ ਵਿਧਾਇਕ ਆਮ ਆਦਮੀ ਪਾਰਟੀ ਦੇ ਵਿਧਾਇਕ ਨਹੀਂ ਪਹੁੰਚੇ, ਕਾਰਨ ਕੀ ਤੁਸੀਂ ਮੰਨਦੇ ਹੋ?
ਸਾਨੂੰ ਤਾਂ ਈਵਨ ਕਿ ਵੜਨ ਨਹੀਂ ਦਿੱਤਾ ਗਿਆ ਪੰਜਾਬ ਚੰਡੀਗੜ੍ਹ ਪੁਲਿਸ ਨੇ। ਫਿਰ ਚੰਡੀਗੜ੍ਹ ਪੁਲਿਸ ਨਾਲ ਲੜਾਈ ਹੋਈ, ਲੜਾਈ ਹੋ ਕੇ ਕਾਰਾਂ ਅਸੀਂ ਅੰਦਰ ਲੈ ਗਏ। ਜਦੋਂ ਕਿਸੇ ਇਤਿਹਾਸ ਦੇ ਵਿੱਚ ਇਹ ਲਿਖਿਆ ਜਾਊਗਾ ਬੀਜੇਪੀ ਦੀ ਸਾਰੇ ਕਿਤੇ ਸਰਕਾਰ ਸੀ, ਨਾਲ ਦੀ ਨਾਲ ਇਤਿਹਾਸ 'ਚ ਇਹ ਲਿਖਿਆ ਜਾਊਗਾ ਪਰ ਪੰਜਾਬ ਦੇ ਵਿੱਚ ਇੱਕ ਸੀਟ ਸੀਗੀ। ਤਾਂ ਇਸੇ ਤਰ੍ਹਾਂ ਹੀ ਉਹਨਾਂ ਦੀ ਇੱਕ ਸਿੱਧੀ ਸਾਦੀ ਮਨਸ਼ਾ ਏ ਵੀ ਪੰਜਾਬ ਸਟੇਬਲ ਨਾ ਹੋਵੇ। ਇਹ ਦੀ ਸ਼ਹਿ ਬੀਜੇਪੀ ਨੂੰ ਉਦੋਂ ਮਿਲੀ ਜਦੋਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਏ ਬੀ ਵੀ ਪੀ, ਜਿਹੜਾ ਕਿ ਬੀਜੇਪੀ ਦਾ ਸਟੂਡੈਂਟ ਵਿੰਗ ਆ, ਉਹਦਾ ਪ੍ਰਧਾਨ ਬਣ ਗਿਆ। ਜਿਹੜੀ ਧਿਰ ਆਪਣੇ ਆਪ ਨੂੰ ਬਹੁਤ ਪੰਥਕ ਕਹਿੰਦੇ ਆ, ਇਹਨਾਂ ਨੇ ਹੀ ਏ ਬੀ ਵੀ ਪੀ ਨਾਲ ਸਮਝੌਤਾ ਕੀਤਾ। ਅਕਾਲੀ, ਕਾਂਗਰਸ, ਆਮ ਆਦਮੀ ਪਾਰਟੀ, ਤਿੰਨ ਸਟੂਡੈਂਟ ਵਿੰਗ ਨੂੰ ਜੇ ਪਾਸੇ ਕਰ ਦਿਓ, ਜਿਹੜੇ ਬਾਕੀ ਸਟੂਡੈਂਟ ਵਿੰਗ ਰਹਿ ਗਏ, ਜਿਹੜੇ ਕਹਿੰਦੇ ਵੀ ਅਸੀਂ ਤਾਂ ਬਹੁਤ ਪੰਥਕ ਹਾਂ, ਉਹ ਗਰੁੱਪ ਸੀ ਜਿਨ੍ਹਾਂ ਨੇ ਏ ਬੀ ਵੀ ਪੀ ਦੇ ਨਾਲ ਸਮਝੌਤਾ ਕੀਤਾ। ਬੜੇ ਲੋਕਾਂ ਨੂੰ ਇਹ ਲੱਗਦਾ ਵੀ ਇਹ ਲੜਾਈ ਹੁਣ ਹੋਈ ਆ ਜਦੋਂ ਨੋਟੀਫਿਕੇਸ਼ਨ ਉਹਨਾਂ ਨੇ ਕਰਤਾ। ਇਹ ਲੜਾਈ ਦੋ ਸਾਲ ਪਹਿਲਾਂ ਸ਼ੁਰੂ ਹੋ ਗਈ ਸੀ, ਦੋ ਦੇ ਵੀ ਤਿੰਨ ਸਾਲ ਪਹਿਲਾਂ ਸ਼ੁਰੂ ਹੋ ਗਈ। ਜਿਹੜੇ ਅਸੀਂ ਪੰਜਾਬ ਪੱਖੀ ਬੰਦੇ ਹਾਂ ਸੈਨੇਟ ਦੇ ਵਿੱਚ, ਤਾਂ ਅਸੀਂ ਸਾਰੇ ਦੇ ਸਾਰੇ ਆਲਰੇਡੀ ਹਾਈ ਕੋਰਟ ਗਏ ਹੋਏ ਹਾਂ। ਅੱਜ ਅੱਜ ਨਹੀਂ, ਅੱਜ ਤੋਂ ਦੋ ਸੌ ਚਾਲੀ ਦਿਨ ਪਹਿਲਾਂ।
ਉਹ ਤਾਂ ਕਹਿੰਦੇ ਵੀ ਉਹਨਾਂ ਨੇ ਮੀਟਿੰਗ ਨਹੀਂ ਅਟੈਂਡ ਕੀਤੀ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਨੇ, ਵੀ ਇਲਜ਼ਾਮ ਤੁਹਾਡੇ ਤੇ ਲੱਗਿਆ ਇੱਕ ਚੈਨਲ ਦੇ ਉੱਤੇ।
ਮੇਰਾ ਇੱਕ ਨਾ ਜ਼ਿੰਦਗੀ ਦਾ ਅਸੂਲ ਆ ਵੀ ਮੇਰਾ ਚਾਹੇ ਨੁਕਸਾਨ ਹੋ ਜੇ, ਮੈਂ ਆਪਦੇ ਅਸੂਲਾਂ ਤੋਂ ਪਾਸੇ ਨਹੀਂ ਜਾਂਦਾ ਹੁੰਦਾ। ਜਿਸ ਦਿਨ ਪਹਿਲੇ ਦਿਨ ਇਹ ਸੈਨੇਟ ਦਾ ਪ੍ਰੋਬਲਮ ਸ਼ੁਰੂ ਹੋਈ ਅਤੇ ਮੈਂ ਅਕਾਲੀ, ਕਾਂਗਰਸੀ ਸਾਰੀਆਂ ਪਾਰਟੀਆਂ ਨੂੰ ਅਸੀਂ ਇਕੱਠੇ ਹੋ ਕੇ ਕਿਹਾ ਵੀ ਇਸ ਮੁੱਦੇ 'ਤੇ ਆਪਾਂ ਇਕੱਠੇ ਹੋ ਕੇ ਲੜਨਾ। ਅੱਜ ਲੜਾਈ ਕੋਈ ਅਕਾਲੀ, ਕਾਂਗਰਸ ਜਾਂ ਆਮ ਆਦਮੀ ਪਾਰਟੀ ਦੀ ਨਹੀਂ, ਜਾਂ ਪੰਜਾਬ ਸਰਕਾਰ ਦੀ ਲੜਾਈ ਨਹੀਂ, ਜਾਂ ਕਿਸਾਨ ਜਥੇਬੰਦੀਆਂ ਦੀ ਲੜਾਈ ਨਹੀਂ। ਅੱਜ ਲੜਾਈ ਜਿਹੜੀ ਹੈਗੀ ਆ ਆਰ ਐਸ ਐਸ ਭਾਜਪਾ ਇੱਕ ਪਾਸੇ ਆ, ਸਾਰਾ ਪੰਜਾਬ ਇੱਕ ਪਾਸੇ ਆ।
ਸਤਿ ਸ਼੍ਰੀ ਅਕਾਲ, ਮੈਂ jagtarsinghsran ਤੇ ਤੁਸੀਂ heaven India T V ਵੇਖ ਰਹੇ ਹੋ। ਇਸ ਟਾਈਮ ਮੇਰੇ ਨਾਲ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਨੇ ਹਲਕਾ ਬਾਘਾ ਪੁਰਾਣਾ ਤੋਂ, ਜਿਹੜੇ ਕਿ ਡੇਢ ਸਾਲ ਸੈਨੇਟ ਦਾ ਮੈਂਬਰ ਵੀ ਰਹੇ ਨੇ। ਸੈਨੇਟ ਭੰਗ ਹੋਣ ਤੋਂ ਪਹਿਲਾਂ ਸੈਨੇਟ ਦੇ ਮੈਂਬਰ ਰਹੇ ਨੇ। ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਗੱਲਬਾਤ ਕਰਦੇ ਹਾਂ। ਅੱਜ ਉਹਨਾਂ ਦੀ ਗੱਡੀ ਨੂੰ ਵੀ ਕਾਫੀ ਟਾਈਮ ਰੋਕਿਆ ਗਿਆ ਤੇ ਹੋਰ ਵੀ ਜਿਹੜੇ ਸਵਾਲ ਉਹਨਾਂ ਨੂੰ ਕਰਨੇ ਬਣਦੇ ਨੇ। ਐਮਐਲਏ ਸਾਹਿਬ, ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਧੰਨਵਾਦ ਬਹੁਤ ਬਹੁਤ।
ਅੱਜ ਜਿਹੜਾ ਪਹਿਲਾਂ ਮੈਂ ਪਹਿਲੀ ਸਵਾਲ ਕਰਦਾ, ਤੁਸੀਂ ਕੇਂਦਰ ਨਾਲ ਰਲ ਕੇ ਚੱਲ ਰਹੇ ਹੋ ਜਾਂ ਪੰਜਾਬ ਦੇ ਪੱਖੀ ਹੋ?
ਇਹ ਕੋਈ ਸਵਾਲ ਪੁੱਛਣ ਵਾਲੀ ਗੱਲ ਆ? ਆਰ ਐਸ ਐਸ ਅਤੇ ਭਾਜਪਾ ਨੂੰ ਪੰਜਾਬ 'ਚ ਵੜਨ ਨਹੀਂ ਦੇਣਾ, ਖਾਕੀ ਕੱਛੇ ਵਾਲਿਆਂ ਨੂੰ ਪੰਜਾਬ 'ਚ ਰਹਿਣ ਨਹੀਂ ਦੇਣਾ ਗਾ। ਹਾਂ, ਚੰਗੇ ਕੰਮ ਵਾਸਤੇ ਆਉਣ, welcome ਆ, ਪਰ ਜੇ ਆਹ ਗਲਤ ਤਰੀਕਿਆਂ ਦੇ ਨਾਲ ਕਦੇ ਬੀ ਬੀ ਐਮ ਬੀ ਦੇ ਥਰੂ, ਕਦੇ ਪੰਜਾਬ ਯੂਨੀਵਰਸਿਟੀ ਦੇ ਥਰੂ, ਕਦੇ ਗੈਂਗਵਾਰ ਪੰਜਾਬ 'ਚ ਲਿਆਉਣ ਦੇ ਵਾਸਤੇ, ਕਦੇ ਹੜ੍ਹਾਂ ਦੇ ਵਿੱਚ ਮਦਦ ਨਾ ਕਰਨ ਵਾਸਤੇ, ਜੇਕਰ ਇਹੋ ਜਿਹੀਆਂ ਘਟੀਆ ਨੀਤੀਆਂ ਲੈ ਕੇ ਜਾਂ ਉਹ ਚਾਹੁਣਗੇ ਪੰਜਾਬ ਦੇ ਸਕੂਲਾਂ ਕਾਲਜਾਂ ਦੇ ਵਿੱਚ ਆਰ ਐਸ ਐਸ ਦੀਆਂ ਸ਼ਾਖਾ ਲੱਗਣ, ਤਾਂ ਇਹ ਅਸੀਂ ਹੋਣ ਨਹੀਂ ਦੇਣਾ ਗਾ। ਤਾਂ ਇਹਦੇ 'ਚ ਕੋਈ ਦੁਚਿੱਤੀ ਹੋਈ ਨਹੀਂ ਗੀ ਅਤੇ ਵੀ ਕੌਣ ਕਿੱਧਰ ਆ, ਕੌਣ ਕਿੱਧਰ ਆ, ਇਹ ਸਾਰੇ ਪੰਜਾਬ ਨੂੰ ਕਲੀਅਰ ਆ।
ਕਾਰਨ ਕੀ ਮੰਨਦੇ ਹੋ ਜਿਹੜਾ ਲਗਾਤਾਰ ਆ ਜਿਹੜਾ ਕੇਂਦਰ ਹਮਲੇ ਬੋਲ ਰਿਹਾ? ਪਹਿਲਾਂ ਜਿਵੇਂ ਖੇਤੀ ਕਾਨੂੰਨਾਂ ਦੇ ਵੇਲੇ ਹੋਇਆ ਤੇ ਹੁਣ ਜਿਹੜਾ ਆਹ ਆਪਣੀਆਂ ਸਿੱਖਿਆ ਨੂੰ ਹੀ ਪੈ ਨਿਕਲੇ, ਜਿਹੜੀ ਪੰਜਾਬ ਯੂਨੀਵਰਸਿਟੀ ਨੂੰ ਪੈ ਨਿਕਲੇ, ਇਹ ਕੀ ਲੱਗਦਾ ਤੁਹਾਨੂੰ, ਕੀ ਮੰਤਵ ਮੰਨਦੇ ਹੋ ਤੁਸੀਂ ਇਹਨਾਂ ਨੂੰ?
ਦੇਖੋ, ਇਹਦਾ ਬੜਾ ਡੂੰਘਾ ਕਾਰਨ ਆ। ਬੀ ਜੇ ਪੀ ਬੜੀ ਪਾਵਰਫੁਲ ਜਮਾਤ ਸੀ ਅਤੇ ਉਹਨੇ ਸਾਰੇ ਦੇਸ਼ 'ਤੇ ਰਾਜ ਕੀਤਾ, ਪਰ ਪੰਜਾਬ 'ਤੇ ਉਹ ਕਾਬਜ਼ ਨਹੀਂ ਹੋ ਸਕੇ। ਜਦੋਂ ਕਿਸੇ ਇਤਿਹਾਸ ਦੇ ਵਿੱਚ ਇਹ ਲਿਖਿਆ ਜਾਊਗਾ ਬੀ ਜੇ ਪੀ ਦੀ ਸਾਰੇ ਕਿਤੇ ਸਰਕਾਰ ਸੀ, ਨਾਲ ਦੀ ਨਾਲ ਇਤਿਹਾਸ 'ਚ ਇਹ ਲਿਖਿਆ ਜਾਊਗਾ ਪਰ ਪੰਜਾਬ ਦੇ ਵਿੱਚ ਇੱਕ ਸੀਟ ਸੀਗੀ। ਜਦੋਂ ਬੀ ਜੇ ਪੀ ਨੇ ਬਾਕੀ ਤਿੰਨ ਸੌ ਸੱਤਰ ਲਾਗੂ ਕਰਤਾ, ਮਣੀਪੁਰ ਖਤਮ ਕਰਤਾ, ਇਹਨਾਂ ਨੇ ਬੜਾ ਕੁਛ ਕਰ ਲਿਆ, ਉਦੋਂ ਪੰਜਾਬ ਦੇ ਇਤਿਹਾਸ 'ਚ ਇਹ ਲਿਖਿਆ ਜਾਊਗਾ ਵੀ ਪੰਜਾਬ ਵਾਲਿਆਂ ਨੇ, ਕਿਸਾਨਾਂ ਨੇ ਇਹਨਾਂ ਦਾ ਅੰਦੋਲਨ ਕਰਕੇ ਇਹਨਾਂ ਦੇ ਤਿੰਨ ਕਾਲੇ ਕਾਨੂੰਨ ਪਾਸ ਨਹੀਂ ਹੋਣ ਦਿੱਤੇ। ਤਾਂ ਜਿਹੜੀ ਇਹ ਰੜਕ ਰਹਿੰਦੀ ਆ ਨਾ ਜਦੋਂ ਕਿਸੇ ਪਾਰਟੀ ਦੇ ਦਿਮਾਗ ਦੇ ਵਿੱਚ, ਫਿਰ ਉਹ ਉਹਨੂੰ ਕੱਢਣ ਵਾਸਤੇ ਬਹੁਤ ਕੁਝ ਕਰਦੇ ਨੇ। ਤਾਂ ਇਸੇ ਤਰ੍ਹਾਂ ਹੀ ਉਹਨਾਂ ਦੀ ਇੱਕ ਸਿੱਧੀ ਸਾਦੀ ਮਨਸ਼ਾ ਏ ਵੀ ਪੰਜਾਬ ਸਟੇਬਲ ਨਾ ਹੋਵੇ, ਮਤਲਬ ਪੰਜਾਬ 'ਚ ਸ਼ਾਂਤੀ ਨਾ ਆਵੇ, ਵੀ ਪੰਜਾਬ ਦੀ ਜਿਹੜੀ ਵੀ ਸਰਕਾਰ ਪੰਜਾਬ 'ਚ ਆਵੇ ਜਾਂ ਜਿਹੜੀ ਵੀ ਆਈ ਆ ਉਹ ਤਕੜੀ ਨਾ ਹੋ ਸਕੇ। ਤਾਂ ਫਿਰ ਪਹਿਲਾ ਕੰਮ ਤਾਂ ਇਹ ਕਰਦੇ ਨੇ ਵੀ ਉਹਨੂੰ ਪੈਸੇ ਤੌਰ 'ਤੇ ਕਮਜ਼ੋਰ ਕਰਦੇ ਨੇ। ਫਿਰ ਉਹ ਪੰਜਾਬ ਦੇ ਵਿੱਚ ਲੜਾਈ ਪਾਉਣ ਦੇ ਵਾਸਤੇ ਦੂਜੀਆਂ ਪਾਰਟੀਆਂ ਨੂੰ ਇੱਕ ਦੂਜੇ ਨਾਲ ਭੜਾਉਂਦੇ ਨੇ, ਡਿਵਾਈਡ ਐਂਡ ਪਾੜੋ ਅਤੇ ਰਾਜ ਕਰੋ ਦੀ ਨੀਤੀ ਦੇ ਤਹਿਤ ਕਰਦੇ ਨੇ। ਫਿਰ ਉਹ ਬੀ ਬੀ ਐਮ ਬੀ 'ਤੇ ਹਮਲਾ ਇਸੇ ਤਹਿਤ ਕੀਤਾ। ਫਿਰ ਉਹਨਾਂ ਨੇ ਪੰਜਾਬ 'ਚ ਗੈਂਗਵਾਰ ਜਿਹੜਾ ਗੈਂਗਸਟਰ ਆ ਰਹੇ ਨੇ ਉਹ ਵੀ ਤਾਂ ਤੋਂ ਪੂਰਾ ਕਰ ਰਹੇ ਨੇ। ਫਿਰ ਫੰਡ ਪੰਜਾਬ ਦੇ ਸਾਰੇ ਰੋਕ ਲਏ। ਫਿਰ ਕਿਸਾਨੀ ਅੰਦੋਲਨ ਦੇ ਵਿੱਚ ਤਿੰਨ ਕਾਲੇ ਕਾਨੂੰਨ ਆ ਗਏ। ਇਸੇ ਤਰ੍ਹਾਂ ਇਹ ਜਿੰਨੇ ਸਾਰੇ ਪੰਜਾਬ 'ਤੇ ਅਟੈਕ ਨੇ, ਪੰਜਾਬ ਨੂੰ ਖਤਮ ਕਰਨ ਵਾਸਤੇ, ਪੰਜਾਬ ਨੂੰ ਖੋਖਲਾ ਕਰਨ ਵਾਸਤੇ, ਤਾਂ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਅਤੇ ਸਿੰਡੀਕੇਟ ਭੰਗ ਕਰਨਾ ਵੀ ਉਹਨਾਂ ਦੇ ਵਿੱਚੋਂ ਇੱਕ ਹਿੱਸਾ ਏ ਜਿਹੜੀ ਕਿ ਭਾਜਪਾ ਕਰਨਾ ਚਾਹੁੰਦੀ ਆ, ਅਤੇ ਤਾਂ ਕਰਕੇ ਉਹ ਵਾਰੀ-ਵਾਰੀ ਪੰਜਾਬ ਨੂੰ ਲਲਕਾਰਦੀ ਆ। ਪਰ ਹਮੇਸ਼ਾ ਹੀ ਜਿਹੜੀ ਕੇਂਦਰ ਸਰਕਾਰ ਹੁੰਦੀ ਆ, ਚਾਹੇ ਕਾਂਗਰਸ ਦੀ ਰਹੀ ਹੋਵੇ, ਚਾਹੇ ਉਹ ਅੱਜ ਦੀ ਡੇਟ 'ਚ ਭਾਜਪਾ ਦੀ ਹੋਵੇ, ਪਿਛਲੇ ਦਸ ਬਾਰਾਂ ਸਾਲਾਂ ਤੋਂ, ਤਾਂ ਉਹ ਪੰਜਾਬ ਦੀ ਇੱਕ ਨਬਜ਼ ਤਾਂ ਉਹ ਸਮਝਦੇ ਨੇ ਵੀ ਪੰਜਾਬ 'ਚ ਕੁਝ ਮਰਜ਼ੀ ਹੋਈ ਜਾਵੇ, ਇਹ ਕੁਝ ਬੋਲਦੇ ਨਹੀਂ, ਪਰ ਉਹ ਪੰਜਾਬ ਦੀ ਦੂਜੀ ਨਬਜ਼ ਨਹੀਂ ਸਮਝਦੇ ਵੀ ਜਿੱਦਣ ਤੁਸੀਂ ਨਜਾਇਜ਼ ਕਰੋਗੇ ਫਿਰ ਉੱਧਰੋਂ ਕਿਸੇ ਦੀ ਵੀ ਨਹੀਂ ਸੁਣਦੇ, ਉੱਦਣ ਫਿਰ ਤੁਹਾਨੂੰ ਪੱਟ ਕੇ ਪਾਸੇ ਕਰ ਦੇਣਗੇ। ਤਾਂ ਕਰਕੇ ਬੀਜੇਪੀ ਪੰਜਾਬ 'ਚ ਸ਼ਾਂਤੀ ਨਹੀਂ ਬਣਾ ਕੇ ਰੱਖਣਾ ਚਾਹੁੰਦੀ। ਕਿਤੇ ਉਹ ਸਾਨੂੰ ਨਿੰਦਦੇ ਨੇ, ਕਿਤੇ ਸਾਡੇ ਫੰਡ ਰੋਕਦੇ ਨੇ, ਕਿਤੇ ਸਾਨੂੰ ਅਕਾਲੀਆਂ ਨਾਲ ਲੜਾਤਾ, ਕਿਤੇ ਕਾਂਗਰਸ ਨਾਲ ਕਰਤਾ। ਤਾਂ ਅੱਜ ਦੀ ਤਰੀਕ ਦੇ ਵਿੱਚ ਸਾਰੇ ਪੰਜਾਬ ਵਾਸੀਆਂ ਨੂੰ ਇਹ ਸਮਝਣ ਦੀ ਲੋੜ ਆ ਵੀ ਕੌਣ ਉਹਨਾਂ ਦੇ ਹੱਕ 'ਚ ਆ, ਕੌਣ ਉਹਨਾਂ ਦੇ ਵਿਰੋਧ 'ਚ ਆ। ਜਿਵੇਂ ਤੁਸੀਂ ਪਹਿਲਾਂ ਸਵਾਲ ਕੀਤਾ ਵੀ ਤੁਸੀਂ ਦੱਸੋ ਜੀ ਕੇਂਦਰ ਵੱਲ ਆ ਕਿ ਪੰਜਾਬ ਵੱਲ, ਇਹ ਸਵਾਲ ਹੀ ਨਹੀਂ ਬਣਦਾ ਗਾ। ਤਾਂ ਇਸੇ ਤਰ੍ਹਾਂ ਦਾ ਬਹੁਤ ਤਰ੍ਹਾਂ ਦਾ ਬਹੁਤ ਤਰ੍ਹਾਂ ਦਾ ਇੱਕ ਮੀਡੀਆ ਹੈ, ਤੁਸੀਂ ਨਹੀਂ ਗੇ, ਤੁਸੀਂ ਉਸ ਸੰਦਰਭ ਦੇ ਵਿੱਚ ਨਹੀਂ ਕਿਹਾ ਗਾ।
ਮੈਂ ਉਹ ਸਵਾਲ ਤਾਂ
ਕੇਂਦਰ ਦਾ ਬਹੁਤ ਸਾਰਾ ਮੀਡੀਆ ਹੈ, ਉਹ ਤੁਹਾਨੂੰ ਇੱਕ ਤਰਫਾ ਦੇਖਣਾ ਚਾਹੁੰਦਾ ਵੀ ਇੱਧਰੋਂ ਕਿ ਇੱਧਰੋਂ, ਸਹਿਮਤੀ ਨਹੀਂ ਚਾਹੁੰਦਾ ਉਹ। ਪਰ ਜਿਹੜਾ ਪੰਜਾਬ ਆ, ਪੰਜਾਬ ਅਲੱਗ ਤਰ੍ਹਾਂ ਦੀ ਚੀਜ਼ ਆ। ਤਾਂ ਇਹੀ ਕੇਂਦਰ ਦੀਆਂ ਚਾਲਾਂ ਨੇ ਜਿਹੜੀਆਂ ਨਹੀਂ ਠੀਕ।
ਅੱਜ ਵਿਧਾਇਕ ਆਮ ਆਦਮੀ ਪਾਰਟੀ ਦੇ ਵਿਧਾਇਕ ਨਹੀਂ ਪਹੁੰਚੇ, ਕਾਰਨ ਕੀ ਤੁਸੀਂ ਮੰਨਦੇ ਹੋ?
ਨਹੀਂ ਨਹੀਂ ਪਹੁੰਚੇ ਨੇ, ਸਾਡੇ ਐਮ ਪੀ ਸਾਹਿਬ ਪਹੁੰਚੇ ਨੇ, ਸਾਡੇ ਐਮ ਐਲ ਏ ਪਹੁੰਚੇ ਨੇ, ਮੈਂ ਵੀ ਪਹੁੰਚਿਆ ਉੱਥੇ, ਅਸੀਂ ਸਾਰੇ ਬੰਦੇ ਉੱਥੇ ਗਏ ਹਾਂ। ਅਤੇ ਸਾਨੂੰ ਤਾਂ ਈਵਨ ਕਿ ਵੜਨ ਨਹੀਂ ਦਿੱਤਾ ਗਿਆ ਪੰਜਾਬ ਚੰਡੀਗੜ੍ਹ ਪੁਲਿਸ ਨੇ। ਫਿਰ ਚੰਡੀਗੜ੍ਹ ਪੁਲਿਸ ਨਾਲ ਲੜਾਈ ਹੋਈ, ਲੜਾਈ ਹੋ ਕੇ ਕਾਰਾਂ ਅਸੀਂ ਅੰਦਰ ਲੈ ਗਏ। ਸਾਡੇ ਜਿਹੜੀ ਸਟੂਡੈਂਟ ਯੂਨੀਅਨ ਹੈ ਏ ਐਸ ਏ ਪੀ, ਉਹਦੇ 'ਤੇ ਲਾਠੀ ਚਾਰਜ ਹੋਇਆ। ਮੇਰੇ ਸੁਖਾਨੰਦ ਤੋਂ ਮੁੰਡਾ ਸੀਗਾ ਜਿਹੜਾ ਯੂਨੀਵਰਸਿਟੀ ਦੇ ਵਿੱਚ ਪੜ੍ਹਦਾ ਹੈ, ਜਿਹੜੀ ਸਾਡੀ ਟੀਮ ਦੇ ਵਿੱਚ ਆ, ਉਹਦੇ ਡਾਂਗਾਂ ਵੱਜੀਆਂ ਨੇ ਢੂਈ ਦੇ ਵਿੱਚ। ਸਾਡੇ ਪ੍ਰਧਾਨ ਸੀ ਜਿਹੜਾ ਪੁਰਾਣਾ, ਉਹਦੇ ਨੁਕਸਾਨ ਹੋਇਆ ਉਹਦਾ। ਤਾਂ ਅਸੀਂ ਸਾਰੇ ਐਮ ਪੀ, ਸਾਰੇ ਐਮ ਐਲ ਏ ਅਸੀਂ ਸਟੇਜ 'ਤੇ ਰਹੇ ਹਾਂ, ਵਿੱਚ ਬੈਠੇ ਹਾਂ ਧਰਨੇ 'ਤੇ। ਅਸੀਂ ਪਿਛਲੇ ਲੰਬੇ ਸਮੇਂ ਤੋਂ ਸਾਰੇ ਜਾ ਰਹੇ ਹਾਂ। ਅਤੇ ਇਹਦੇ ਵਿੱਚ ਅਸੀਂ ਦੇਖੋ, ਇੱਕ ਦੋ ਤਿੰਨ ਚੀਜ਼ਾਂ ਹੋਰ ਸਮਝਣੀ ਜ਼ਰੂਰੀ ਆ। ਬੜੇ ਲੋਕਾਂ ਨੂੰ ਇਹ ਲੱਗਦਾ ਵੀ ਇਹ ਲੜਾਈ ਹੁਣ ਹੋਈ ਆ ਜਦੋਂ ਨੋਟੀਫਿਕੇਸ਼ਨ ਉਹਨਾਂ ਨੇ ਕਰਤਾ। ਇਹ ਲੜਾਈ ਦੋ ਸਾਲ ਪਹਿਲਾਂ ਸ਼ੁਰੂ ਹੋ ਗਈ ਸੀ, ਦੋ ਦੇ ਵੀ ਤਿੰਨ ਸਾਲ ਪਹਿਲਾਂ ਸ਼ੁਰੂ ਹੋ ਗਈ ਸੀ, ਕਰੋਨਾ ਟਾਈਮ। ਉਦੋਂ ਬਾਅਦ ਜਦੋਂ ਮੈਂ ਸੈਨੇਟ ਦੇ ਵਿੱਚ ਆਇਆ ਤਾਂ ਅਸੀਂ ਇਹ ਜਿਹੜਾ ਇਲੈਕਸ਼ਨ ਆ, ਇਹਦਾ ਪ੍ਰੋਸੈਸ ਦੋ ਸੌ ਚਾਲੀ ਦਿਨ ਦਾ। ਜਿਵੇਂ ਬੱਚਾ ਜੰਮਣ ਨੂੰ ਨੌ ਮਹੀਨੇ ਲੱਗਦੇ ਹੀ ਲੱਗਦੇ ਆ ਨਾ, ਉਵੇਂ ਸੈਨੇਟ ਦਾ ਵੋਟਾਂ ਹੋਣ ਨੂੰ ਦੋ ਸੌ ਚਾਲੀ ਦਿਨ ਲੱਗਦੇ ਹੀ ਲੱਗਦੇ ਨੇ। ਜਿਸ ਦਿਨ ਦੋ ਸੌ ਚਾਲੀ ਦਿਨ ਰਹਿ ਗਏ ਸੀ, ਜਿਸ ਦਿਨ ਦੋ ਸੌ ਚਾਲੀ ਦਿਨ ਰਹਿ ਗਏ ਸੀਗੇ, ਉਸ ਦਿਨ ਮੈਂ ਸੈਨੇਟ ਮੈਂਬਰ ਹੋਣ ਦੇ ਨਾਤੇ ਅਸੀਂ ਲੋਕ ਸਭਾ ਦੇ ਵਿੱਚ ਵੀ ਐਮ ਪੀਆਂ ਨੂੰ ਕਿਹਾ, ਬੋਲੇ, ਅਸੀਂ ਮੁੱਖ ਮੰਤਰੀ ਸਾਹਿਬ ਨੂੰ ਵੀ ਕਿਹਾ, ਉਹਨਾਂ ਨੇ ਲੈਟਰਾਂ ਭੇਜੀਆਂ। ਅਸੀਂ ਜਦੋਂ ਸਾਰਾ ਕੁਛ ਨਹੀਂ ਹੋਇਆ, ਹੱਲ ਨਹੀਂ ਹੋਇਆਗਾ, ਤਾਂ ਅਸੀਂ ਸਟੂਡੈਂਟਾਂ ਨੂੰ ਲਾਮਬੰਦ ਕਰਨ ਦੀ ਕੋਸ਼ਿਸ਼ ਕੀਤੀ। ਪਰ ਦੋ ਸੌ ਚਾਲੀ ਦਿਨ ਪਹਿਲਾਂ ਕੋਈ ਜਾਗਦਾ ਨਹੀਂ ਹੁੰਦਾ ਗਾ, ਕਿਸੇ ਨੂੰ ਪਤਾ ਨਹੀਂ ਨਾ ਅੱਜ ਤੋਂ ਦੋ ਸੌ ਚਾਲੀ ਦਿਨ ਬਾਅਦ ਇਹ ਹੋ ਜਾਊਗਾ। ਪਰ ਫਿਰ ਸਾਨੂੰ ਲੱਗਿਆ ਵੀ ਨਹੀਂ, ਵੀ ਅਸੀਂ ਸਾਨੂੰ ਬੰਦਿਆਂ ਨੂੰ ਇਹਦਾ ਹੱਲ ਕਰਨਾ ਚਾਹੀਦਾ। ਤਾਂ ਅਸੀਂ ਦੋ ਸੌ ਚਾਲੀ ਦਿਨ ਪਹਿਲਾਂ ਵੀ ਤਾਂ ਕਿ ਇਹਨਾਂ ਕੋਲ ਕੋਈ ਵੀ ਰਾਹ ਨਾ ਬਚੇ, ਅਸੀਂ ਜਿਹੜੀ ਸਾਡੀ ਸੈਨੇਟ ਦੇ ਵਿੱਚ ਜਿਹੜੀ ਸਾਡੀ ਯੂਨਿਟੀ ਆ, ਅਸੀਂ ਸਾਰੇ ਹਾਈ ਕੋਰਟ ਚੱਲ ਗਏ ਸੀ। ਤਾਂ ਮੈਂ ਅੱਜ ਤੋਂ ਦੋ ਸੌ ਚਾਲੀ ਦਿਨ ਪਹਿਲਾਂ ਮੇਰਾ ਜਿਹੜਾ ਗਰੁੱਪ ਆ, ਜਿਹੜੇ ਅਸੀਂ ਪੰਜਾਬ ਪੱਖੀ ਬੰਦੇ ਆ ਸੈਨੇਟ ਦੇ ਵਿੱਚ, ਤਾਂ ਅਸੀਂ ਸਾਰੇ ਦੇ ਸਾਰੇ ਆਲਰੇਡੀ ਹਾਈ ਕੋਰਟ ਗਏ ਹੋਏ ਹਾਂ। ਅੱਜ ਅੱਜ ਨਹੀਂ, ਅੱਜ ਤੋਂ ਦੋ ਸੌ ਚਾਲੀ ਦਿਨ ਪਹਿਲਾਂ।
ਉਹ ਤਾਂ ਕਹਿੰਦੇ ਵੀ ਉਹਨਾਂ ਨੇ ਮੀਟਿੰਗ ਨਹੀਂ ਅਟੈਂਡ ਕੀਤੀ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਨੇ, ਵੀ ਇਲਜ਼ਾਮ ਤੁਹਾਡੇ ਤੇ ਲੱਗਿਆ ਇੱਕ ਚੈਨਲ ਦੇ ਉੱਤੇ।
ਨਹੀਂ ਨਹੀਂ, ਇੱਕ ਨਿੱਜੀ ਦੇਖੋ, ਜਿਹੜਾ ਯੂਨੀਵਰਸਿਟੀ ਅੰਦਰੋਂ ਕੀ ਆ ਉਹ ਅਲੱਗ ਚੀਜ਼ ਆ, ਸੈਨੇਟ ਅੰਦਰੋਂ ਕੀ ਆ ਉਹ ਅਲੱਗ ਚੀਜ਼ ਆ। ਜਿਹੜਾ ਬੰਦਾ ਕਦੇ ਯੂਨੀਵਰਸਿਟੀ ਆਇਆ ਨਹੀਂ, ਜਿਹੜਾ ਕਦੇ ਸੈਨੇਟ 'ਚ ਗਿਆ ਨਹੀਂ ਗਾ, ਉਹ ਨਹੀਂ ਸਮਝ ਸਕਦਾ ਇਹ ਕੀ ਚੀਜ਼ਾਂ ਹੁੰਦੀਆਂ ਨੇ। ਜਦੋਂ ਮੈਂ ਸੈਨੇਟ ਮੈਂਬਰ ਸਰਕਾਰ ਨੇ ਮੈਨੂੰ ਅਪੁਆਇੰਟ ਕੀਤਾ, ਦੋ ਐਮ ਐਲ ਏ ਬਣਦੇ ਨੇ, ਸੱਤ ਮਹੀਨੇ ਮੇਰਾ ਨੋਟੀਫਿਕੇਸ਼ਨ ਨਹੀਂ ਹੋਇਆ। ਨੋਟੀਫਿਕੇਸ਼ਨ ਕਿਹਨੇ ਕਰਨਾ? ਦੇਸ਼ ਦੇ ਵਾਈਸ ਪ੍ਰੈਜ਼ੀਡੈਂਟ ਨੇ। ਅਤੇ ਵਾਈਸ ਪ੍ਰੈਜ਼ੀਡੈਂਟ ਕਿਹੜੀ ਪਾਰਟੀ ਦਾ? ਬੀਜੇਪੀ ਦਾ। ਤਾਂ ਬੀਜੇਪੀ ਤਾਂ ਫਿਰ ਪਹਿਲੇ ਦਿਨ ਤੋਂ ਨਹੀਂ ਚਾਹੁੰਦੀ ਸੀ ਵੀ ਕੋਈ ਐਂਟੀ ਬੀਜੇਪੀ ਜਾਂ ਐਂਟੀ ਆਰ ਐਸ ਐਸ ਦਾ ਬੰਦਾ ਸੈਨੇਟ ਦੇ ਵਿੱਚ ਬੈਠੇ ਮੀਟਿੰਗ 'ਚ ਆਵੇ। ਤਾਂ ਪਹਿਲੇ ਸੱਤ ਮਹੀਨੇ ਤਾਂ ਮੈਨੂੰ ਨੋਟੀਫਿਕੇਸ਼ਨ ਨਹੀਂ ਹੋਇਆ ਮੇਰਾ, ਇਹਨਾਂ ਨੇ ਮੇਰੇ ਡਾਕੂਮੈਂਟ ਹੀ ਨਹੀਂ ਕੰਪਲੀਟ ਕੀਤੇ। ਫਿਰ ਮੈਂ ਦਿੱਲੀ ਗਿਆ, ਜਦੋਂ ਲੜਾਈ ਲੜੋਈ ਲੜੀ, ਫਿਰ ਇਹਨਾਂ ਨੇ ਕਿਹਾ ਜੀ ਓਕੇ ਹੋ ਗਿਆ ਵੀ ਹੁਣ ਅਸੀਂ ਤੁਹਾਨੂੰ ਸੈਨੇਟ 'ਚ ਇਨਵਾਈਟ ਕਰਾਂਗੇ। ਫਿਰ ਜਿਹੜੀ ਇਹਨਾਂ ਨੇ ਅਗਲੀ ਮੀਟਿੰਗ ਕੀਤੀ, ਇਹ 'ਚ ਮੈਨੂੰ ਇਨਵਾਈਟ ਨਹੀਂ ਕੀਤਾ ਇਹਨਾਂ ਨੇ। ਮੈਂ ਫਿਰ ਵੀ ਸੀ ਨੂੰ ਕਿਹਾ, ਮੈਂ ਕਿਹਾ ਤੁਸੀਂ ਮੈਨੂੰ ਇਨਵਾਈਟ ਨਹੀਂ ਕੀਤਾ ਵੀ ਮੇਰੇ ਸਾਨੂੰ ਤਾਂ ਤੁਸੀਂ ਮੈਸੇਜ ਤਾਂ ਭੇਜਣਾ ਸੀਗਾ। ਕਹਿੰਦੇ ਸਰ ਸਾਡੇ ਤੋਂ ਗਲਤੀ ਹੋ ਗਈ, ਅਸੀਂ ਅਗਲੀ ਮੀਟਿੰਗ 'ਚ ਤੁਹਾਨੂੰ ਭੇਜ ਬੁਲਾਵਾਂਗੇ। ਅਗਲੀ ਮੀਟਿੰਗ ਇਹਨਾਂ ਨੇ ਬੁਲਾਈ ਹੋਈ ਨਹੀਂ।
ਡੇਢ ਸਾਲਾਂ ਦੇ ਵਿੱਚ ਤੁਹਾਨੂੰ ਬੁਲਾਇਆ ਹੀ ਨਹੀਂ ਗਿਆ
ਮਤਲਬ ਲਾਸਟ ਡੇਢ ਸਾਲ ਤਾਂ ਸੈਨੇਟ ਹੀ ਭੰਗ ਹੋ ਗਈ ਨਾ।
ਜੀ।
ਅੱਜ ਤੋਂ ਪਿਛਲਾ ਡੇਢ ਸਾਲ ਤਾਂ ਸੈਨੇਟ ਹੈ ਹੀ ਨਹੀਂ। ਮੈਂ ਪਿਛਲਾ ਡੇਢ ਸਾਲ ਛੱਡ ਕੇ ਉਦੋਂ ਪਹਿਲਾਂ ਵਾਲਾ ਇੱਕ ਸਾਲ ਸੈਨੇਟ ਮੈਂਬਰ ਸੀਗਾ, ਉਹਦੇ ਵਿੱਚ ਸੱਤ ਮਹੀਨੇ ਦਾ ਮੇਰੇ ਇਹਨਾਂ ਨੇ ਇਵੇਂ ਲੰਘਾਤੇ। ਫਿਰ ਇੱਕ ਮੀਟਿੰਗ ਹੈ, ਉਹ 'ਤੇ ਮੈਨੂੰ ਬੁਲਾਇਆ ਨਹੀਂ, ਬਾਕੀ ਤਾਂ ਕੋਈ ਮੀਟਿੰਗ ਹੀ ਨਹੀਂ ਹੋਈ। ਮਤਲਬ ਮੇਰੇ ਪੂਰੇ ਟੈਨਿਓਰ ਦੇ ਵਿੱਚ ਸਿਰਫ ਦੋ ਮੀਟਿੰਗਾਂ ਹੋਈਆਂ ਨੇ, ਜਿਹਦੇ 'ਤੇ ਦੋਵਾਂ ਤੋਂ ਇੱਕ ਤਾਂ ਮੇਰੇ ਨੋਟੀਫਿਕੇਸ਼ਨ ਤੋਂ ਪਹਿਲਾਂ ਲੰਘਾਤੀ ਇਹਨਾਂ ਨੇ, ਇੱਕ 'ਤੇ ਮੈਨੂੰ ਇਨਵਾਈਟ ਨਹੀਂ ਕੀਤਾ ਗਾ। ਤਾਂ ਇਹ ਕਲੀਅਰ ਆ ਸਾਰੀਆਂ ਗੱਲਾਂ।
ਆ ਚਰਨਜੀਤ ਚੰਨੀ ਵੀ ਉੱਥੇ ਬੋਲ ਕੇ ਗਏ ਨੇ, ਦਲਵੀਰ ਗੋਲਡੀ ਵੀ ਬੋਲੇ ਨੇ, ਪਰ ਤੁਸੀਂ ਇੱਕ ਨਿੱਜੀ ਚੈਨਲ ਦੇ ਉੱਤੇ ਹੁਣ ਬਹਿਸ ਚੱਲ ਰਹੀ ਸੀ, ਉਹਦੇ ਵਿੱਚ ਉਹਨਾਂ ਨੇ ਇਲਜ਼ਾਮ ਲਾਏ ਆ ਬੀਜੇਪੀ ਆਗੂ ਨੇ ਵੀ ਕਾਂਗਰਸ ਦੇ ਬਰਿੰਦਰ ਸਿੰਘ ਜਿਹੜੇ ਕਿ ਐਮਐਲ ਦਾ ਇਲੈਕਸ਼ਨ ਲੜੇ ਨੇ, ਕਹਿੰਦੇ ਵੀ ਉਹਨਾਂ ਨੇ ਖੁਦ ਕਪਿਲ ਸਿੱਬਲ ਦੇ ਰਾਹੀਂ ਜਿਹੜਾ ਕਿ ਦਿੱਤਾ ਰਾਹੁਲ ਗਾਂਧੀ ਨੂੰ ਕਿ ਇਹ ਸੈਂਟਰ ਦੀ ਹੋਣੀ ਚਾਹੀਦੀ ਹੈ ਵੀ, ਕਿੰਨਾ ਕੁ ਸਹਿਮਤ ਹੋ?
ਦੇਖੋ, ਮੇਰਾ ਇੱਕ ਨਾ ਜ਼ਿੰਦਗੀ ਦਾ ਅਸੂਲ ਆ ਵੀ ਮੇਰਾ ਚਾਹੇ ਨੁਕਸਾਨ ਹੋ ਜੇ, ਮੈਂ ਆਪਦੇ ਅਸੂਲਾਂ ਤੋਂ ਪਾਸੇ ਨਹੀਂ ਜਾਂਦਾ ਹੁੰਦਾ। ਜਿਸ ਦਿਨ ਪਹਿਲੇ ਦਿਨ ਇਹ ਸੈਨੇਟ ਦਾ ਪ੍ਰੋਬਲਮ ਸ਼ੁਰੂ ਹੋਈ ਅਤੇ ਮੈਂ ਅਕਾਲੀ, ਕਾਂਗਰਸੀ ਸਾਰੀਆਂ ਪਾਰਟੀਆਂ ਨੂੰ ਅਸੀਂ ਇਕੱਠੇ ਹੋ ਕੇ ਕਿਹਾ ਵੀ ਇਸ ਮੁੱਦੇ 'ਤੇ ਆਪਾਂ ਇਕੱਠੇ ਹੋ ਕੇ ਲੜਨਾ। ਤਾਂ ਮੈਂ ਇਹੋ ਜਿਹੇ ਬਹੁਤ ਪੁਆਇੰਟ ਨੇ ਜਿਹਦੇ 'ਤੇ ਮੈਂ ਪੁਰਾਣੀਆਂ ਸਰਕਾਰਾਂ ਨੂੰ ਘੇਰ ਸਕਦਾ, ਪੰਜਾਬ ਦੀਆਂ ਸਰਕਾਰਾਂ ਨੂੰ, ਪਰ ਅਸੀਂ ਉਹਦੇ 'ਤੇ ਨਹੀਂ ਜਾਣਾ ਚਾਹੁੰਦੇ। ਅੱਜ ਅਸੀਂ ਇਕੱਠੇ ਹੋ ਕੇ ਲੜ ਰਹੇ ਹਾਂ। ਹਾਂ, ਜਿਹੜੀ ਤੁਸੀਂ ਗੱਲ ਦਾ ਜ਼ਿਕਰ ਕੀਤਾ ਇਹ ਬਿਲਕੁਲ ਸੱਚ ਆ। ਅਤੇ ਇੱਕ ਮੈਂ ਹੋਰ ਗੱਲ ਦੱਸ ਦਿਆਂ, ਜਿਹੜਾ ਹਮੇਸ਼ਾ ਫੰਡਾਂ ਦਾ ਰੌਲਾ ਪੈਂਦਾ ਵੀ ਪੰਜਾਬ ਸਰਕਾਰ ਨੇ ਆਪਦੇ ਹਿੱਸੇ ਦੇ ਫੰਡ ਕਿਉਂ ਨਹੀਂ ਦਿੱਤੇ, ਮੈਂ ਤੁਹਾਨੂੰ ਬਹੁਤ ਕਲੀਅਰ ਕਰ ਦਿਆਂ ਕਿ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਪੰਜਾਬ ਦੇ ਵਿੱਚ, ਅਸੀਂ ਚਾਹੇ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੋਵੇ, ਚਾਹੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਹੋਵੇ, ਚਾਹੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਹੋਵੇ, ਚਾਹੇ ਜਲੰ ਪੰਜਾਬ ਟੈਕਨੀਕਲ ਯੂਨੀਵਰਸਿਟੀ ਜਲੰਧਰ ਹੋਵੇ, ਜਿੰਨਾ ਸਾਡਾ ਹੱਕ ਆ, ਜਿੰਨਾ ਸਾਡਾ ਫੰਡ ਆ, ਅਸੀਂ ਇੱਕੋ ਇੱਕ ਸਰਕਾਰ ਆ ਜਿਹਨੇ ਆਪਦੇ ਪੈਸੇ ਦਿੱਤੇ ਨੇ। ਸਾਡੇ ਤੋਂ ਪਹਿਲਾਂ ਜਿੰਨੀਆਂ ਸਰਕਾਰਾਂ ਆਈਆਂ ਨੇ, ਕਿਸੇ ਨੇ ਯੂਨੀਵਰਸਿਟੀ ਨੂੰ ਪੈਸੇ ਨਹੀਂ ਦਿੱਤੇ। ਜਿੰਨਾ ਸਾਡਾ ਪੰਜਾਬ ਦਾ ਹਿੱਸਾ ਬਣਦਾ ਏ, ਅਸੀਂ ਅੱਜ ਤਾਂ ਚਲੋ ਸੈਨੇਟ ਦਾ ਰੌਲਾ ਪੈ ਗਿਆ ਨਾ, ਗੱਲ ਸਾਹਮਣੇ ਆ ਗਈ। ਸਾਨੂੰ ਨਹੀਂ ਸੀ ਪਤਾ ਰੌਲਾ ਪੈਣਾ, ਸਾਨੂੰ ਨਹੀਂ ਸੀ ਪਤਾ ਵੀ ਇਹ ਕਲੀਅਰ ਹੋਣਾ ਕਿ ਨਹੀਂ ਹੋਣਾ, ਇਹ ਸਾਡੇ 'ਤੇ ਕੋਈ ਸਵਾਲ ਉੱਠਣਾ ਕਿ ਨਹੀਂ ਉੱਠਣਾ ਵੀ ਕਿਹਨੇ ਪੈਸੇ ਦਿੱਤੇ, ਕਿਹਨੇ ਨਹੀਂ ਦਿੱਤੇ। ਪਰ ਪਿਛਲੇ ਤਿੰਨ ਸਾਲਾਂ ਦੇ ਵਿੱਚ ਜਿੰਨਾ ਸਾਡਾ ਪੰਜਾਬ ਸਰਕਾਰ ਦਾ ਹੱਕ ਸੀਗਾ, ਅਸੀਂ ਸਾਰੇ ਪੈਸੇ ਦਿੱਤੇ ਆ। ਸਾਡੇ ਤੋਂ ਪਹਿਲਾਂ ਵਾਲਿਆਂ ਨੇ ਕਿਸੇ ਨੇ ਕੁਛ ਨਹੀਂ ਦਿੱਤਾ ਗਾ। ਪਰ ਫਿਰ ਵੀ ਗੱਲ ਉੱਥੇ ਮੈਂ ਫਿਰ ਉੱਥੇ ਹੀ ਆਉਣਾ, ਅੱਜ ਲੜਾਈ ਕੋਈ ਅਕਾਲੀ ਕਾਂਗਰਸ ਜਾਂ ਆਮ ਆਦਮੀ ਪਾਰਟੀ ਦੀ ਨਹੀਂ, ਜਾਂ ਪੰਜਾਬ ਸਰਕਾਰ ਦੀ ਲੜਾਈ ਨਹੀਂ, ਜਾਂ ਕਿਸਾਨ ਜਥੇਬੰਦੀਆਂ ਦੀ ਲੜਾਈ ਨਹੀਂ। ਅੱਜ ਲੜਾਈ ਜਿਹੜੀ ਹੈਗੀ ਆ, ਆਰ ਐਸ ਐਸ ਭਾਜਪਾ ਇੱਕ ਪਾਸੇ ਆ, ਸਾਰਾ ਪੰਜਾਬ ਇੱਕ ਪਾਸੇ ਆ। ਉਹ ਸਾਰੇ ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ, ਸਾਰੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਆ ਜਾਂਦੀਆਂ, ਸਾਰੀਆਂ ਸਟੂਡੈਂਟ ਆਰਗੇਨਾਈਜੇਸ਼ਨ ਵੀ ਆ ਜਾਂਦੀਆਂ ਨੇ। ਇੱਕ ਮੈਂ ਤੁਹਾਨੂੰ ਹੋਰ ਬਹੁਤ ਇੰਪੋਰਟੈਂਟ ਗੱਲ ਦੱਸ ਦਿਆਂ, ਇਹ ਦੀ ਸ਼ਹਿ ਬੀਜੇਪੀ ਨੂੰ ਉਦੋਂ ਮਿਲੀ ਜਦੋਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਏ ਬੀ ਵੀ ਪੀ, ਜਿਹੜਾ ਕਿ ਬੀਜੇਪੀ ਦਾ ਸਟੂਡੈਂਟ ਵਿੰਗ ਆ, ਉਹਦਾ ਪ੍ਰਧਾਨ ਬਣ ਗਿਆ। ਪਰ ਉਹਦਾ ਪ੍ਰਧਾਨ ਕਿਵੇਂ ਬਣਿਆ, ਇਹ ਮੈਂ ਤੁਹਾਨੂੰ ਬਹੁਤ ਬਰੀਕ, ਪੰਜਾਬ ਕਿਸੇ ਨੂੰ ਨਹੀਂ ਪਤਾ, ਯੂਨੀਵਰਸਿਟੀ ਦੇ ਬੱਚਿਆਂ ਨੂੰ ਪਤਾ ਜਾਂ ਜਿਹੜੇ ਅਸੀਂ ਜ਼ਿਆਦਾ ਨੇੜੇ ਆ ਸਾਨੂੰ ਪਤਾ। ਜਿਹੜੀ ਧਿਰ ਆਪਣੇ ਆਪ ਨੂੰ ਬਹੁਤ ਪੰਥਕ ਕਹਿੰਦੇ ਆ, ਇਹਨਾਂ ਨੇ ਹੀ ਏ ਬੀ ਵੀ ਪੀ ਨਾਲ ਸਮਝੌਤਾ ਕੀਤਾ। ਇਹਨਾਂ ਨੇ ਕਿਹਾ ਵੀ ਏ ਬੀ ਵੀ ਪੀ ਨੂੰ ਵੀ ਪ੍ਰਧਾਨਗੀ ਦੀ ਵੋਟ ਅਸੀਂ ਤੁਹਾਨੂੰ ਪਾਵਾਂਗੇ ਅਤੇ ਵਾਈਸ ਪ੍ਰਧਾਨ ਦੀ ਵੋਟ ਤੁਸੀਂ ਸਾਨੂੰ ਪਾਉਣੀ ਆ। ਏ ਬੀ ਵੀ ਪੀ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਲਿਆਉਣ ਵਾਲੇ, ਜਿਹੜੇ ਕਦੇ ਸੋਚ ਵੀ ਨਹੀਂ ਸੀ ਸਕਦੇ, ਉਹ ਵੀ ਉਹ ਲੋਕ ਨੇ ਜਿਹੜੇ ਕਹਿੰਦੇ ਵੀ ਪੰਜਾਬ ਦੇ ਵਿੱਚ ਤਾਂ ਸਾਡੇ ਤੋਂ ਵੱਡਾ ਤਾਂ ਕੋਈ ਬੰਦਾ ਹੀ ਹੈ ਨਹੀਂ। ਅਤੇ ਮੈਂ ਇੱਕ ਹੋਰ ਕਲੀਅਰ ਕਰ ਦਿਆਂ, ਮੈਂ ਉਹਨਾਂ ਦਾ ਡਾਇਰੈਕਟ ਨਾਂ ਨਹੀਂ ਲੈਣਾ ਚਾਹੁੰਦਾ, ਪਰ ਮੈਂ ਤੁਹਾਨੂੰ ਇੱਕ ਕਹਿ ਦਿੰਦਾ, ਉਹਦੇ 'ਚ ਨਾ ਆਮ ਆਦਮੀ ਪਾਰਟੀ ਸ਼ਾਮਲ ਸੀ, ਨਾ ਅਕਾਲੀ ਦਲ ਸ਼ਾਮਲ ਸੀ, ਨਾ ਕਾਂਗਰਸ ਸ਼ਾਮਲ ਸੀ। ਅਕਾਲੀ, ਕਾਂਗਰਸ, ਆਮ ਆਦਮੀ ਪਾਰਟੀ, ਤਿੰਨ ਸਟੂਡੈਂਟ ਵਿੰਗ ਨੂੰ ਜੇ ਪਾਸੇ ਕਰ ਦਿਓ, ਜਿਹੜੇ ਬਾਕੀ ਸਟੂਡੈਂਟ ਵਿੰਗ ਰਹਿ ਗਏ, ਜਿਹੜੇ ਕਹਿੰਦੇ ਵੀ ਅਸੀਂ ਤਾਂ ਬਹੁਤ ਪੰਥਕ ਹਾਂ, ਉਹ ਗਰੁੱਪ ਸੀ ਜਿਨ੍ਹਾਂ ਨੇ ਏ ਬੀ ਵੀ ਪੀ ਦੇ ਨਾਲ ਸਮਝੌਤਾ ਕੀਤਾ। ਉਹਨਾਂ ਦੀ ਵਜ੍ਹਾ ਦੇ ਕਰਕੇ ਅੱਜ ਏ ਬੀ ਵੀ ਪੀ ਦਾ ਪ੍ਰਧਾਨ ਆ ਪੰਜਾਬ ਯੂਨੀਵਰਸਿਟੀ ਦੇ ਵਿੱਚ ਅਤੇ ਉਹਨਾਂ ਦਾ ਵਾਈਸ ਪ੍ਰਧਾਨ ਆਪਦਾ, ਇਸੇ ਕਰਕੇ ਕਿਉਂਕਿ ਏ ਬੀ ਵੀ ਪੀ ਨੇ ਵਾਈਸ ਪ੍ਰਧਾਨ ਦੀ ਵੋਟ ਉਹਨਾਂ ਨੂੰ ਪਾਈ ਆ। ਵੋਟਾਂ ਇਹਨਾਂ ਨੇ ਇੱਕ ਦੂਜੇ ਨਾਲ ਵੰਡੀਆਂ ਨੇ, ਸੈਟਿੰਗ ਕੀਤੀ ਆ, ਜਿਹੜੀ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਹਮੇਸ਼ਾ ਹੁੰਦੀ ਆ। ਮਤਲਬ ਜਿਹੜੀ ਪੰਜਾਬ ਯੂਨੀਵਰਸਿਟੀ ਦਾ ਇਲੈਕਸ਼ਨ ਆ, ਉਹ ਸਿੱਧਮ ਸਿੱਧਾ ਨਹੀਂ ਹੁੰਦਾ ਗਾ।
ਉਹ ਦੋ ਦਿਨ ਪਹਿਲਾਂ ਦਾ ਇਲੈਕਸ਼ਨ ਹੁੰਦਾ। ਦੋ ਦਿਨ ਪਹਿਲਾਂ ਕਿਹੜੀ ਪਾਰਟੀ ਕਿਹਦੇ ਨਾਲ ਕੀ ਸਮਝੌਤਾ ਕਰਦੀ ਆ, ਕਿਹੜੀ ਆਪਦੀ ਵਾਈਸ ਪ੍ਰਧਾਨ ਦੀ ਵੋਟ ਵੇਚਦੀ ਆ, ਕਿਹੜੀ ਪ੍ਰਧਾਨ ਦੀ ਵੋਟ ਵੇਚਦੀ ਆ, ਕਿਹੜੀ ਆਪਣੇ ਜਿਹੜੇ ਥੱਲੇ ਵਾਲੇ ਡੀ ਆਰ ਲੜਦੇ ਨੇ, ਕਿਹੜੀ ਉਹਨਾਂ ਦੀ ਵੋਟ ਵੇਚਦੀ ਆ, ਉਹ ਜਿਹੜੀ ਵੋਟ ਵੇਚ ਕੇ ਸੈਟਿੰਗ ਕਰਦੀ ਆ ਉਹਦਾ ਪ੍ਰਧਾਨ ਬਣਦਾ।
ਲਾਸਟ ਦੋ ਸਵਾਲ ਆ ਜੀ। ਜਿਵੇਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਗੱਲ ਕਰੀਏ ਲੁਧਿਆਣੇ ਦੀ, ਉਹ ਇਕੱਲੀ ਪੰਜਾਬ ਦਾ ਹੱਕ ਉਹਦੇ ਤੇ ਰਹਿ ਗਿਆ ਉੱਤੇ। ਇਹਦੇ ਤੇ ਹੱਕ ਆਮ ਆਦਮੀ ਪਾਰਟੀ ਦੀ ਸਰਕਾਰ ਆ, ਤੁਹਾਡੇ ਕੋਲੇ ਸਮਾਂ, ਤੁਸੀਂ ਜਿਤਾ ਨਹੀਂ ਸਕਦੇ ਹੱਕ ਸੈਂਟਰ ਦੇ ਕੋਲੇ ਵੀ ਇਹ ਇਕੱਲੀ ਸਾਨੂੰ ਦਿੱਤੀ ਜਾਵੇ? ਕਿਉਂਕਿ ਜੇ ਆਪਾਂ ਕਾਨੂੰਨਾਂ ਦੀ ਗੱਲ ਕਰੀਏ ਵੀ ਜਿਹੜੇ ਪਹਿਲਾਂ ਕਾਨੂੰਨ ਪਾਸ ਹੋਇਆ, ਜਿਵੇਂ ਅੱਜ ਤੁਸੀਂ ਗੱਲ ਕਰ ਰਹੇ ਸੀਗੇ, ਮੈਂ ਤੁਹਾਡੀਆਂ ਗੱਲਾਂ ਦੇ ਵਿੱਚੋਂ ਹੀ ਸੁਣ ਕੇ ਆਇਆ ਸਾਰਾ ਕੁਝ ਕਿ ਵੀ ਜਿਵੇਂ ਹਰਿਆਣਾ ਦੇ ਵਿੱਚ ਯੂਨੀਵਰਸਿਟੀ ਬਣ ਗਈ ਤਾਂ ਉਹ ਹੋ ਗਿਆ ਓਕੇ, ਜਿੰਨਾ ਚਿਰ ਨਹੀਂ ਬਣਦੀਆਂ ਓਨਾ ਚਿਰ ਹੱਕ ਉਹਨਾਂ ਦਾ ਸੀਗਾ, ਇਹ ਆਪਾਂ ਨੂੰ ਹੁਣ ਪ੍ਰੋਪਰ ਤਰੀਕੇ ਨਾਲ ਮਿਲ ਨਹੀਂ ਸਕਦੇ।
ਨਹੀਂ, ਬਿਲਕੁਲ। ਅਸਲ 'ਚ ਇਹ ਜਿਹੜਾ ਇਹਦੇ ਵਿੱਚ ਸੈਂਟਰ ਦੀ ਬੜੀ ਇਨਵੋਲਵਮੈਂਟ ਹੁੰਦੀ ਹੈ। ਜਿਹੜੀਆਂ ਕੇਂਦਰੀ ਯੂਨੀਵਰਸਿਟੀਆਂ ਹੁੰਦੀਆਂ ਨੇ, ਜਿਹੜੀ ਪੰਜਾਬ ਯੂਨੀਵਰਸਿਟੀ ਆ ਪੰਜਾਬ ਦੀ ਆ, ਪੰਜਾਬ 'ਚ ਹੀ ਰਹਿਣੀ ਆ, ਨਾ ਇਹਦੇ 'ਤੇ ਕੋਈ ਤਾਨਾਸ਼ਾਹੀ ਲਾ ਸਕਦਾ, ਨਾ ਇਹਨੂੰ ਕੋਈ ਪੱਟ ਕੇ ਲੈ ਕੇ ਜਾ ਸਕਦਾ ਇੱਥੋਂ, ਇਹ ਹੋ ਹੀ ਨਹੀਂ ਸਕਦਾ ਗਾ। ਤੁਸੀਂ ਆਪਦੇ ਦਿਮਾਗ 'ਚ ਇਹ ਨਾ ਮੰਨੋ ਵੀ ਸਾਨੂੰ ਕਿਵੇਂ ਮਿਲੂਗੀ, ਇਹ ਸਾਡੀ ਹੋਈ ਆ, ਅਸੀਂ ਜਾਣ ਹੀ ਨਹੀਂ ਦੇਣੀ ਕਿਤੇ, ਕਿਤੇ ਨਹੀਂ ਜਾਣ ਦੇਣੀ, ਨਾ ਚੰਡੀਗੜ੍ਹ ਜਾਣ ਦੇਣਾ ਜਾਂ ਨਾ ਪੰਜਾਬ ਯੂਨੀਵਰਸਿਟੀ ਜਾਣ ਦੇਣੀ ਆ। ਹਾਂ, ਉਹਦੇ 'ਤੇ ਜਿਹੜਾ ਹੱਕ ਹੁੰਦਾ ਹੈ ਸੈਨੇਟ ਆ, ਕਿਉਂਕਿ ਸੈਨੇਟ ਦੇ ਨੱਬਿਆਂ ਦੇ ਵਿੱਚੋਂ ਪੰਤਾਲੀ ਦੇ ਕਰੀਬ, ਪੰਤਾਲੀ ਛਿਆਲੀ ਸੰਤਾਲੀ ਲਾ ਲਓ, ਵੋਟਾਂ ਪਾ ਕੇ ਚੁਣੇ ਜਾਂਦੇ ਨੇ, ਬਾਕੀ ਨੋਮੀਨੇਟਡ ਹੁੰਦੇ ਨੇ। ਪੰਤਾਲੀਆਂ ਦੇ ਵਿੱਚੋਂ ਗ੍ਰੈਜੂਏਟ ਚਾਹੁੰਦੇ ਨੇ, ਜਿਨ੍ਹਾਂ ਦੀ ਬੀ ਏ ਕੀਤੀ ਹੋਈ ਆ ਉਹ ਚਾਹੁੰਦੇ ਨੇ, ਕੁਝ ਕੁ ਪ੍ਰੋਫੈਸਰਾਂ ਦੇ ਵਿੱਚੋਂ ਚੋਣ ਹੁੰਦੀ ਆ, ਪ੍ਰੋਫੈਸਰ ਚਾਹੁੰਦੇ ਨੇ, ਕੁਝ ਕੁ ਨੋਮੀਨੇਟ ਹੁੰਦੇ ਨੇ। ਫਿਰ ਜਿਵੇਂ ਅਸੀਂ ਪੰਜਾਬ ਸਰਕਾਰ ਦੇ ਦੋ ਨੁਮਾਇੰਦੇ ਹੋ ਜਾਂਦੇ ਆ, ਇਵੇਂ ਸਾਰੇ ਚੱਲਦੇ ਨੇ। ਅਤੇ ਜਿਹੜੇ ਵੋਟਾਂ ਪਾ ਕੇ ਚੁਣੇ ਜਾਂਦੇ ਨੇ ਉਹਨਾਂ ਨੂੰ ਤਾਂ ਭੰਗ ਕਰਨ ਲੱਗੇ ਸੀ ਨਾ। ਨੱਬੇ ਬੰਦਿਆਂ ਦੀ ਸੈਨੇਟ ਹੁੰਦੀ ਆ, ਸੈਨੇਟ ਦੇ ਵਿੱਚੋਂ ਪੰਦਰਾਂ ਸਿੰਡੀਕੇਟ ਦੇ ਚੁਣੇ ਜਾਂਦੇ ਨੇ, ਸੈਨੇਟ ਦੇ ਵਿੱਚੋਂ ਹੀ ਸਿੰਡੀਕੇਟ ਚੁਣੀ ਜਾਂਦੀ ਆ। ਜਿਵੇਂ ਤੁਸੀਂ ਲਾ ਦਿਓ ਵੀ ਐਮ ਐਲ ਏ ਨੇ, ਐਮ ਐਲ ਏ ਦੇ ਵਿੱਚੋਂ ਕੈਬਨਿਟ ਮੰਤਰੀ ਚੁਣੇ ਗਏ। ਤਾਂ ਇਹ ਜਿਹੜਾ ਉਹਨੂੰ ਸਾਰਾ ਭੰਗ ਕਰਨ ਲੱਗੇ ਸੀ, ਇਹ ਉਹਨਾਂ ਦਾ ਪਲਾਨ ਸੀਗਾ। ਤਾਂ ਉਹ ਆਪਾਂ ਪਲਾਨ ਇਹਨਾਂ ਦਾ ਕਾਮਯਾਬ ਨਹੀਂ ਹੋਣ ਦਿੱਤਾ। ਉਹਦੇ ਨਾਲ ਇਹ ਕੇਂਦਰੀਕਰਨ ਕਰਨਾ ਚਾਹੁੰਦੇ ਸੀ, ਉਹ ਆਪਾਂ ਨਹੀਂ ਹੋਣ ਦਿੱਤਾ ਗਾ। ਤਾਂ ਜੇ ਆਪਾਂ ਸੈਨੇਟ ਸਿੰਡੀਕੇਟ ਬਚਾਇਆ ਏ, ਜੇਕਰ ਅਸੀਂ ਆਪਦਾ ਫੰਡ ਪੰਜਾਬ ਸਰਕਾਰ ਨੇ ਆਪਦੇ ਹਿੱਸੇ ਦਾ ਜੇਕਰ ਅਸੀਂ ਦਿੱਤਾ ਏ ਪੰਜਾਬ ਯੂਨੀਵਰਸਿਟੀ ਨੂੰ, ਤਾਂ ਇਹ ਸਾਰੀਆਂ ਚੀਜ਼ਾਂ ਇਸੇ ਚੀਜ਼ ਦਾ ਪ੍ਰਤੱਖ ਵੀ ਆ, ਪ੍ਰਮਾਣ ਵੀ ਆ ਵੀ ਜਿਹੜੀ ਹੁਣ ਦੀ ਸਰਕਾਰ ਆ ਸਾਡੀ, ਅਸੀਂ ਯੂਨੀਵਰਸਿਟੀ ਦੇ ਹੱਕਾਂ ਵਾਸਤੇ ਲੜਦੇ ਰਵਾਂਗੇ ਅਤੇ ਪੁਰਾਣੀਆਂ ਸਰਕਾਰਾਂ ਦੇ ਨਾਲੋਂ ਵੱਧ ਅਸੀਂ ਅਵੇਅਰ ਹਾਂ, ਵੱਧ ਜਾਗਰੂਕ ਹਾਂ।
ਬਹੁਤ ਬਹੁਤ ਧੰਨਵਾਦ ਜੀ, ਸਮਾਂ ਕੱਢਿਆ। ਸਾਡੇ ਨਾਲ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਸੀਗੇ, ਜਿਨ੍ਹਾਂ ਨੇ ਸਪਸ਼ਟ ਆ ਜਿਹੜਾ ਉਹ ਕੀਤਾ ਕਿ ਜਿਹੜਾ ਪੰਥਕ ਧਿਰਾਂ ਸੀਗੀਆਂ, ਜਿਹੜੀਆਂ ਆਪਦੇ ਆਪ ਨੂੰ ਪੰਥਕ ਕਹਾਉਂਦੀਆਂ, ਉਹਨਾਂ ਨੇ ਜਿਹੜੀਆਂ ਇਹ ਚੀਜ਼ਾਂ ਇਹ ਲੈ ਕੇ ਆਂਦੀਆਂ ਤੇ ਉਹਨਾਂ ਨੇ ਹੋਰ ਵੀ ਜਿਹੜਾ ਸਥਿਤੀ ਜਿਹੜਾ ਸਾਫ਼ ਕੀਤੀ ਆ। ਤੁਸੀਂ ਕਮੈਂਟਾਂ ਦੇ ਵਿੱਚ ਆਪਣੇ ਰਾਏ ਜ਼ਰੂਰ ਦਿਓ। ਕੈਮਰਾਮੈਨ ਮਨਪ੍ਰੀਤ ਦੇ ਨਾਲ jagtarsinghsran, Heaven India T V, Punjab university Chandigarh.